ਫੜ ਕੇ
ਮਿੱਠਾ ਮੋਟੇ ਮਿੱਠਾ।
ਹੈਂ?
ਲੈ ਲੈ ਚੀਜ਼ੀ ਲੈ ਲੈ।
ਤੂੰ ਸਾਰਾ ਦਿਨ ਖਾਣ ਤੇ ਹੀ ਰਿਹਾ ਕਰ।
ਮੈਂ ਭੁੱਖ ਲੱਗ ਗਈ।
ਇਹ ਖਰਬੂਜਾ ਤੁਸੀਂ ਖਾ ਸਕਦੇ ਆ। ਜਿਹਨੇ ਖਾਣਾ, ਮੈਂ ਰਿਕਾਰਡਿੰਗ ਆਪਦੀ ਅੱਡ ਕਰੂੰਗਾ।
ਸਹਿਜ ਵਾਸਤੇ ਮੈਸੇਜ ਆਇਆ, ਕਹਿੰਦੇ ਗੰਗਾਧਰ ਜ਼ਰੂਰ
ਗੰਗਾਧਰ ਨੂੰ ਦਿਖਾਉਂਦੇ ਆ। ਆ ਬੈਠਾ ਗੰਗਾਧਰ।
ਟੀਵੀ ਦੀ ਆਵਾਜ਼ ਆ ਰਹੀ ਹੈ।
ਇਹਨੂੰ ਨਾ ਮੋਟਾ ਕਰਨ ਵਾਸਤੇ ਕੋਈ ਦਵਾਈ ਦੱਸੋ ਤਾਂ ਕਿ ਮੋਟਾ ਹੋਵੇ। ਬਾਹਾਂ ਹੀ ਇਹਦੀਆਂ ਦੇਖੋ ਕਿੰਨੀਆਂ ਪਤਲੀਆਂ ਹੋਈਆਂ ਪਈਆਂ। ਤੇ ਕਈ ਵਾਰ ਸਾਨੂੰ ਤਾਂ ਐ ਆ ਵੀ ਸੋਕੜਾ ਹੋਇਆ ਇਹਨੂੰ। ਹਾਂ, ਸਹਿਜ, ਬਾਹਾਂ ਦਿਖਾਈਆਂ ਆਪਦੀਆਂ। ਆ ਦੇਖੋ, ਜਮਾਂ ਸੁੱਕਿਆ ਪਿਆ।
ਤੇ ਗੋਰੇ
ਕੱਲੇ ਦੰਦ ਹੀ ਦੀਂਹਦੇ ਆ।
ਗੋਰੇ ਹੋਣ ਦੀ ਵੀ ਦਵਾਈ ਦੱਸਿਓ।
ਉਹਦਾ ਮੈਂ ਦੱਸਤਾ, ਰੇਗਮਾਲ ਮਾਰ ਲਿਆ ਕਰੇ।
ਜਪਨੂਰ ਦਾ ਨਾ ਵੀਰਾ ਸੁੱਤਾ ਪਿਆ। ਅਸੀਂ ਦੁਪਹਿਰ ਸਾਰੇ ਹੀ ਸੋ ਗਏ ਤੇ ਜਪਨੂਰ ਹੁਣੇ ਉੱਠਿਆ। ਪੁੱਤ ਜਪਨੂਰ, ਭਾਜੀ ਨੂੰ ਉਠਾ ਦਿਓ ਜਰਾ, ਉਠਾ ਦਿਓ, ਉਠਾ ਦਿਓ। ਹਾਂਜੀ, ਉਧਰ ਵੇਖ ਕੇ ਭਾਜੀ ਵੱਲ। ਸਾਰੇ ਰੋਟੀ ਪਾਣੀ ਖਾ ਪੀ ਕੇ ਸਾਰੇ ਸੋ ਗਏ, ਅੱਧੇ ਬਾਹਰ ਘੁੰਮਣ ਚਲੇ ਗਏ, ਅਸੀਂ ਸੋ ਗਏ। ਹਨਾ?
ਕਰ ਦੂੰ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਫਿਰ।
ਸਤਿ ਸ਼੍ਰੀ ਅਕਾਲ ਕਰ ਦੋ। ਬਾਏ ਬਾਏ ਕਰਨਾ।
ਬਾਏ ਬਾਏ। ਹਾਂਜੀ, ਕੀ ਸੀ? ਕੀ ਕਹਿਣਾ ਸੀ? ਕੀ ਕਹਿਣਾ ਸੀ ਮੰਮਾ ਨੂੰ? Bye bye, bye bye, bye ਕਰ ਦੋ ਫਿਰ।
ਕੋਲੇ ਆਉਣਾ ਹੁਣ।
ਪਾਪਾ ਦਾ ਸਿਰ ਦੁਖ ਰਿਹਾ ਪੁੱਤ, ਪਾਪਾ ਦਾ ਸਿਰ ਪੀਣ ਹੋ ਰਿਹਾ। ਹਾਂਜੀ।
ਅੱਛੀ ਉੱਠ ਖੜਿਆ।
ਉਹ ਵੀਰਾ ਨਹੀਂ ਉੱਠਦਾ, ਵੀਰਾ ਨੀਚੇ ਪਿਆ ਗੱਦਾ ਵਿਛਾ ਕੇ। ਮੈਂ ਨਹੀਂ ਪੁੱਤ।
ਚਲੋ ਫਿਰ ਜਾਓ ਮੰਮਾ।
ਗੁੱਡ ਈਵਨਿੰਗ ਹੋ ਗਈ ਹੁਣ ਸਾਰਿਆਂ ਨੂੰ। ਅੱਛਾ, ਮੇਰੇ ਕੋਲ ਆਣਾ ਹੁਣ ਤੁਰ ਤੁਰ ਕੇ, ਫਿਰ ਮੈਂ ਵੀਡੀਓ ਕਿਵੇਂ ਪਾਵਾਂਗੀ ਪੁੱਤ? ਆਏ ਹਾਏ ਹਾਏ ਹਾਏ, ਆਏ ਹਾਏ ਹਾਏ, ਪਾਰ ਆ ਰਿਹਾ, ਪਾਰ ਆ ਰਿਹਾ ਸੀ ਮੰਮਾ ਨੂੰ, ਪਾਰ, ਪਾਰ ਆ ਰਿਹਾ ਸੀ। ਅਸੀਂ ਅੱਜ ਨਾ ਗਏ ਸੀ ਕਿਸੇ ਕੰਮ ਤੇ, ਉੱਥੇ ਨਾ ਅੱਜ ਇੱਕ ਤੇ ਟਾਈਮ ਬਹੁਤ ਲੱਗ ਗਿਆ, ਕਿਉਂਕਿ ਕੁਝ ਇੱਕ ਤੇ ਆਧਾਰ ਕਾਰਡ ਭਾਜੀ ਤੁਹਾਡੇ ਦਾ ਔਨਲਾਈਨ ਹੋਇਆ ਏ, ਉਹ ਨਹੀਂ ਪਤਾ ਲੱਗ ਰਿਹਾ ਸੀ, ਉਹਦੇ ਵਾਸਤੇ ਗਏ ਸੀ। ਤੇ ਆਪਣਾ ਜਪਨੂਰ ਦਾ ਵੀ ਅਸੀਂ ਆਧਾਰ ਕਾਰਡ ਅਜੇ ਅਪਲਾਈ ਕਰਨ ਦਿੱਤਾ ਨਹੀਂ ਹੈ, ਦੇਣਾ। ਉਹ ਇੱਕ ਕੰਮ 'ਚ ਕਹਿੰਦੇ ਦੋ ਕੰਮ ਨਹੀਂ ਹੋਣਗੇ, ਪਹਿਲੇ ਇੱਕ ਜਣੇ ਦਾ ਕਰਾ ਲਓ। ਇਹ ਪਹਿਲੇ ਵੀ ਆਪਾਂ ਗਏ ਸੀ। ਹਾਂਜੀ, ਤੇ ਧੁੱਪ ਕਾਰਨ ਆਪਾਂ ਫਿਰ 2-2.5 ਘੰਟੇ ਉੱਥੇ ਬੈਠੇ ਰਹੇ, ਥੋੜ੍ਹਾ ਜਿਹਾ ਕੰਮ ਹੋਇਆ। ਹਜੇ ਫਿਰ ਕੱਲ੍ਹ ਤੱਕ ਪੈਂਡਿੰਗ ਪੈ ਗਿਆ ਕੰਮ, ਕੱਲ੍ਹ ਫਿਰ ਅਸੀਂ ਦੁਬਾਰਾ ਜਾਣਾ। ਤੇ ਦੀਦੀ ਹੋਣੀ ਆਏ ਹੋਏ ਨੇ ਘਰੇ, ਛੁੱਟੀਆਂ ਬੱਚੇ ਦੀਆਂ।
ਹੁਣ
ਤੁਸੀਂ ਕੀ ਕਰਦੇ ਆ?
ਪਾਪਾ ਨਾਲ ਗੱਲ ਕਰੋ, ਮੈਂ ਆਪਣਾ ਚਾਹ ਬਣਾ ਕੇ ਲਿਆਨੀ ਆ ਪੁੱਤ, ਚਾਹ ਪੀਣੀ ਹੈ।
ਚਾਹ ਪੀਣੀ ਪੁੱਤ?
ਮੈਨੂੰ ਇੰਨੀ ਗਹਿਰੀ ਨੀਂਦ ਆ ਰਹੀ ਸੀ, ਪਰ ਧਿਆਨ ਮੇਰਾ ਜਪਨੂਰ ਵੱਲ ਸੀ, ਕਿਉਂਕਿ ਜਪਨੂਰ ਅੱਜ ਪਾਪਾ ਵਾਲੀ ਸਾਈਡ ਸੁੱਤੀ ਹੋਈ ਸੀ।
ਅੱਜ ਮੇਰਾ ਪੁੱਤ ਮੇਰੇ ਢਿੱਡ
ਢਿੱਡ ਤੇ ਹੀ ਸੌ ਗਈ ਜਪਨੂਰ। ਮੈਂ ਪਹਿਲੇ ਬੈਠੀ ਬੈਠੀ ਹੀ ਸੌਂਦੀ ਪਈ ਸੀ, ਮੈਂ ਕਿਹਾ ਇਹਨੂੰ ਆਪਣੇ ਢਿੱਡ ਤੇ ਪਾ ਲਓ, ਫਿਰ ਸੌ ਗਈ।
ਢਿੱਡੀ ਤੇ ਸੁੱਤਾ ਸੀ ਮੇਰਾ ਪੁੱਤ।
ਕਿੱਥੇ ਸੁੱਤਾ ਸੀ? ਉਹ ਕੀ ਕਹਿਣਾ? ਉਹ ਪੁੱਤ, ਮੈਨੂੰ ਤੇ ਆਪ ਤੁਹਾਡੀ ਸਮਝ ਹੀ ਨਹੀਂ ਆਉਂਦੀ, ਤੁਸੀਂ ਕੀ ਕਹਿੰਦੇ ਮੈਨੂੰ।
ਬਾਹਲਾ ਨਾ ਦਿਖਾ, ਮੁੜ ਕੇ ਕਮੈਂਟ ਬੰਦ ਹੋ ਜਾਂਦੇ ਆ। ਇਹ ਸਾਡਾ ਨਾ ਜਪਨੂਰ,
ਜਪਨੂਰ ਨੂੰ ਜ਼ਿਆਦਾ ਨਹੀਂ ਦਿਖਾਣਾ ਅਸੀਂ।
ਹਾਂ।
ਫਿਰ ਸਾਡੇ ਕਮੈਂਟ ਬੰਦ ਹੋ ਜਾਂਦੇ ਪੁੱਤ। ਤੁਸੀਂ ਕਾਕੇ ਹੋ ਨਾ, ਅਜੇ ਛੋਟੇ ਬੱਚੇ ਹੋ।
ਹਾਂ।
ਤੇ ਤਾਂ ਉਹ ਵੀਡੀਓ ਦੇ ਕਮੈਂਟ ਬੰਦ ਹੁੰਦੇ, ਜਿਹੜੀ ਵੀਡੀਓ 'ਚ ਜਪਨੂਰ ਜ਼ਿਆਦਾ।
ਕਰਕੇ ਹੋ ਜਾਂਦੇ ਆ ਜਪਨੂਰ ਦਾ। ਵੀਡੀਓ ਪਾਉਂਦੇ ਆ। ਜਪਨੂਰ ਦਾ ਇਕੱਲੇ ਦਾ ਚੈਨਲ, ਇਕੱਲੇ ਦੀਆਂ।
ਆਂਟੀ ਨੇ ਲੈਣਾ ਸੀ।
ਪਹੁੰਚ ਚੁੱਕਿਆ, ਸਬਜ਼ੀ ਖਾਂਦਾ।
ਆਵਾਜ਼ ਨਹੀਂ ਆਉਂਦੀ।
ਨੂਰੇ, ਕੀ ਕਰ ਰਹੇ ਆ ਪੁੱਤ? ਕੀ ਕਰਦਾ ਮੇਰਾ ਲੱਡੂ?
ਕੀ ਹੋ ਗਿਆ ਫੋਨ ਨੂੰ?
ਨੂਰੇ।
ਕਾਲੀ ਫਰਾਕ ਆਹ ਵਾਲੀ ਪਾ ਦਿੰਦੀ ਮੈਂ। ਹੈਂ?
ਹਾਂ, ਪਾ ਲਾ।
ਆਹ ਪਾ ਦਿੰਦੀ।
ਨੂਰੇ, ਕਿਹੜੇ ਕੱਪੜੇ ਪਾਉਣੇ ਪੁੱਤ?
ਨਵੀਂ ਨਵੀਂ ਫਰਾਕ ਵੀ ਪਾਵਾਂਗੇ।
ਛੇਤੀ ਆ ਜੀਂ ਮੇਰਾ ਸ਼ੇਰ, ਚੰਗਾ?
ਪਾਪਾ ਦਾ ਦਿਲ ਨਹੀਂ ਲੱਗਣਾ।
ਆਹੋ।
ਅਸੀਂ ਚੱਲੇ ਆਂ। ਆ ਜਪਨੂਰ ਪੁੱਤ, ਆਓ ਕੱਪੜੇ ਚੇਂਜ ਕਰੀਏ।
ਸਬਜ਼ੀ ਲੈ ਲਓ, ਸਬਜ਼ੀ।
ਗੰਗਾਧਰ ਜੀ ਆ।
ਉੱਥੇ ਕੀ ਕਹੇਗਾ ਗੰਗਾਧਰ?
ਹੈਂ?
ਉੱਥੇ ਕੀ ਕਹੇਗਾ? ਇਹਦੀ ਸਬਜ਼ੀ ਰਹਿਣ ਦੇ, ਉੱਥੇ ਉਹਨਾਂ ਦੀ ਖਾ ਲੂਗਾ ਉਹ। ਠੀਕ ਹੈ?
ਉੱਥੇ ਉਹਨਾਂ ਦੀ ਸਬਜ਼ੀ।
ਹਾਂ, ਬਸ ਇੱਥੋਂ ਤਾਂ ਇਹ ਖਾ ਗਿਆ।
ਗੰਗਾਧਰ, ਕੀ ਹਾਲ ਚਾਲ ਹੈ? ਠੀਕ। ਸਾਰੇ ਤੈਨੂੰ ਯਾਦ ਕਰ ਰਹੇ ਸੀ, ਕਹਿ ਰਹੇ ਸੀ।
ਹੱਥ ਜੋੜ ਕੇ ਖੜਾ ਹੋ ਕੇ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਨਹੀਂ, ਗੰਗਾਧਰ ਨਾ ਬਣ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੋਟਾ ਹੁਣੇ ਪਤਾ ਇੰਨੀ ਨਹੀਂ, ਨਹੀਂ, ਹੁਣੇ ਇੰਨੀ ਸੋਹਣੀ ਵਲੌਗਿੰਗ ਕਰ ਰਿਹਾ ਸੀ ਜੇ ਸਟੈਂਡੀ ਫੜ ਕੇ।
ਮੈਂ ਨਹੀਂ ਕਰਨਾ।
ਅੱਛਾ।
ਕਹਿੰਦਾ, ਮੈਨੂੰ ਹੋਰ ਤਾਂ ਸੁਣਾਈ ਦਿੱਤਾ ਨਹੀਂ। ਕਹਿੰਦਾ, ਜੀਤਾ ਬਾਹਰ ਹੈ, ਚਲੋ ਫਿਰ ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ ਨਾਲ, ਬਾਏ ਬਾਏ।
ਓਏ, ਨਹੀਂ ਕੀਤਾ।
ਹਾਂ, ਕਿਵੇਂ?
ਬੋਲੀ ਆ।
ਮਾਮੀ ਝੂਠ ਬੋਲ ਰਹੀ ਹੈ? ਕਿਵੇਂ ਫਿਰ ਬੋਲਿਆ ਸੀ? ਦੱਸ।
ਸਬਜ਼ੀ ਨਾ ਰੋਲ ਦੀਂ।
ਤੂੰ ਹੀ ਦੱਸ ਦੇ, ਆਪੇ ਬੋਲ ਦੇ, ਤੂੰ ਕਿਵੇਂ ਕਹਿ ਰਿਹਾ ਸੀ? ਹੈਂ? ਵਲੌਗਿੰਗ ਕਰ ਰਿਹਾ ਸੀ, ਕਿਵੇਂ ਕਰ ਰਿਹਾ ਸੀ? ਕੱਲ ਇਹਨਾਂ ਨੇ ਚਲੇ ਜਾਣਾ ਹੈ ਆਪਣੇ ਫਰੀਦਕੋਟ ਤੋਂ।
ਨਹੀਂ।
ਹਾਂ।
ਮਾਸੀ ਕੋਲ ਜਾਣਾ ਕੱਲ ਨੂੰ।
ਕੱਲ ਮਾਸੀ ਕੋਲ ਜਾਣਾ ਹੈ?
ਹਾਂ।
ਫੇਰ ਉਸ ਤੋਂ ਬਾਅਦ? ਸਾਡੇ ਕੋਲ।
ਹਾਂ, ਬੋਲੀ ਜਾ।
ਤਿਆਰ ਹੋ ਗਿਆ।
ਸਾਡਾ ਜਪਨੂਰ ਤਿਆਰ ਹੋ ਗਿਆ।
ਬਾਏ ਬਾਏ ਕਰ ਦੋ ਸਾਰਿਆਂ ਨੂੰ।
ਚਾਚੂ ਕੇ ਘਰੇ ਚੱਲਿਆ। ਹਾਂ, ਬਾਏ ਬਾਏ ਕਰਦਾ ਮੇਰਾ ਪੁੱਤ।
ਮੰਮਾ ਨੂੰ ਕਿੱਥੇ ਜਾਏਗਾ?
ਲੈ।
ਕਿੱਥੇ ਜਾਏਗਾ? ਕਿੱਥੇ ਜਾਣ ਨੂੰ ਹੁਸ਼ਿਆਰ ਹੈ?
ਕਿੱਥੇ ਚੱਲਿਆ ਪੁੱਤ?
ਕਿੱਥੇ ਜਾਣਾ? ਬਾਏ ਕਰ ਦੇ ਫਿਰ, ਕਿ ਆਪਾਂ ਚੱਲੇ ਆਂ।
ਚਾਚੂ ਘਰੇ ਚੱਲਿਆ।
ਬਾਏ। ਸਤਿ ਸ਼੍ਰੀ ਅਕਾਲ ਵੀ ਕਰ ਦੋ। ਸਤਿ ਸ਼੍ਰੀ ਅਕਾਲ।
ਬਾਏ ਬਾਏ। ਤਿਆਰ ਹੀ ਰਿਹਾ ਕਰ ਜਾਣ ਨੂੰ ਬਾਹਰ।
ਤਾਂ ਉਹ ਤਾਂ ਸਤਿ ਸ਼੍ਰੀ ਅਕਾਲ ਵੀ ਕਰ ਦੋ।
ਬਾਏ ਦਾ ਜ਼ਿਆਦਾ ਪਤਾ ਲੱਗ ਗਿਆ ਕਿ ਆਪਾਂ ਬਾਹਰ ਚੱਲੇ ਤੇ ਬਾਏ ਕਰਨੀ। ਇੱਥੇ ਬੈਠ, ਹੁਣ ਦੇਖ ਬੈਠੇਗੀ ਨੀਚੇ, ਹੁਣ ਮੈਂ ਬਿਠਾਉਂਗੀ। ਹੁਣ ਜ਼ਿਆਦਾ ਨਾ ਦਿਖਾਓ, ਦੇਖੋ ਲੱਤਾਂ ਹੀ ਨਹੀਂ ਲਾਣੀਆਂ ਉਹਨੇ ਥੱਲੇ। ਤੇ ਬਾਏ ਕਰ ਦੋ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਆਂ।
ਕੱਲ ਮਿਲਾਂਗੇ ਨਵੇਂ ਵਲੌਗ ਨਾਲ।
ਸਤਿ ਸ੍ਰੀ ਅਕਾਲ, ਬਾਏ ਬੇਟਾ।
ਦੀਦੀ ਚੁਚੂ ਸੋਹਣੀ ਲੱਗਦੀ
ਹਾਂ। ਕਿੰਨੇ?
ਮੋਟੇ ਅੱਜ ਨਹੀਂ ਸੋਹਣੀ ਲੱਗਦੀ।
ਬਹੁਤ ਘੈਂਟ ਹੈ।
ਘੈਂਟ।
ਹੂੰ।
ਘੈਂਟ ਹੁੰਦਾ।
ਘੈਂਟ।
ਮੈਨੂੰ ਇੱਕੋ ਹੀ ਉਹਦੇ ਚ ਪਸੰਦ ਆ ਗਈ ਸੀ।
ਹੂੰ।
ਹਰ ਸੂਟ ਨਾਲ ਲਿੱਤੀ ਜਾਊਗੀ ਹਨਾ।
ਸੋਹਣੀ ਆ। ਕੋਈ ਮਹਿੰਗੀ ਵੀ ਨਹੀਂ।
ਹਾਂ, 100 ਰੁਪਏ ਦੀ। ਕਈ ਵਾਰੀ ਚੀਜ਼ ਜ਼ਰੂਰੀ ਨਹੀਂ ਹੁੰਦੀ
ਹੂੰ।
ਕਿੱਥੇ ਆ?
ਮਹਿੰਗੀ ਜਾਂ ਮਹਿੰਗੀ ਵਧੀਆ ਹੁੰਦੀ ਹੈ ਜਾਂ ਸਸਤੀ ਬੇਕਾਰ ਹੁੰਦੀ ਹੈ, ਤੇ ਕਈ ਵਾਰੀ ਸਸਤੀ
ਅਲਾ ਟੈਂ ਟੈਂ ਟੈਂ
ਪਤਾ ਕੀ ਗੱਲ ਆ
ਚੀਜ਼ ਵੀ ਪਸੰਦ ਆ ਜਾਂਦੀ।
ਹੈਂ?
ਵੀ ਕੱਪੜਿਆਂ ਨਾਲ ਨਹੀਂ ਬੰਦੇ ਦੀ ਪਹਿਚਾਣ ਹੁੰਦੀ,
ਲੈ ਲਾ।
ਖਾਣਾ
ਓਏ
ਸੋਚ ਨਾਲ ਹੁੰਦੀ ਹੁੰਦੀ ਆ।
ਸੋਚ ਹਾਂ।
ਨਹੀਂ, ਮੂੰਹ ਚ ਪਾਣਾ, ਮੂੰਹ ਚ ਨਹੀਂ ਪਾਣਾ, ਮੂੰਹ ਚ ਨਹੀਂ ਪਾਣਾ।
ਸੋਚ ਵਧੀਆ ਹੋਣੀ ਚਾਹੀਦੀ ਆ।
ਜਿਹੜੀ ਉਹ ਨਾ ਹੀਰੋਇਨ ਨਹੀਂ ਹੈ ਸੋਨਮ ਬਾਜਵਾ, ਉਹ ਉਹਨਾਂ ਨੇ ਆਪਣੇ ਇੰਟਰਵਿਊ 'ਚ ਇੱਕ ਵਾਰੀ ਦੱਸਿਆ ਸੀ, ਕਹਿੰਦੀ ਮੈਨੂੰ ਕੱਪੜਾ ਪਸੰਦ ਆ ਜਾਏ, ਚਾਹੇ ਉਹ
ਕੱਪੜੇ ਭਲਾ ਪਾਟੇ ਪਾਏ ਹੋਣ। ਹੂੰ ਹੂੰ।
9 ਵੱਜ ਗਏ।
100 ਰੁਪਏ ਦਾ ਟੋਪ ਕਿਉਂ ਨਾ ਹੋਵੇ, ਕਹਿੰਦੀ ਮੈਂ ਉਹ ਵੀ ਲੈ ਲੈਂਦੀ ਆ ਤੇ ਮੈਂ ਪਾਉਂਦੀ ਆ ਕਈ ਬਾਹਰ ਅੰਦਰ, ਮਤਲਬ ਅੰਦਰ ਬਾਹਰ ਵੀ ਪਾਉਂਦੀ ਆ ਮੈਂ ਸੂਟ।
ਹੂੰ। ਹੂੰ।
ਜਿਵੇਂ ਆਪਾਂ ਕਿਤੇ ਜਾਂਦੇ ਆ ਤੇ ਕਿਸੇ ਨੇ ਐ ਥੋੜਾ ਪੁੱਛਣਾ ਕਿੰਨੇ ਦਾ ਹੈਗਾ, ਰੇਟ ਕੀ ਹੈ।
ਹੂੰ।
ਚੀਜ਼ ਸੋਹਣੀ ਨਜ਼ਰ ਆਣੀ ਚਾਹੀਦੀ ਹੈ, ਸਸਤੇ ਮਹਿੰਗੇ ਨਾਲ ਕੁਝ ਨਹੀਂ ਹੁੰਦਾ।
ਹੂੰ।
ਹੁਣ ਮੈਂ ਚੁੰਨੀ ਉੱਧਰ ਲੈ ਕੇ ਜਾਊਂਗੀ ਨਾ, ਸੂਟ ਨਾਲ ਦੀ ਹੈਗੀ ਪਰ ਐ ਲੈ ਕੇ ਜਾਊਂਗੀ ਰੰਗ ਨੂੰ।
ਹੂੰ।
ਅੱਜ ਦਾ ਡਿਨਰ ਸਾਡਾ ਬਾਹਰ ਹੈ, ਅਸੀਂ ਸਾਰਿਆਂ ਨੇ ਜਾ ਰਹੇ ਹਾਂ ਤੇ ਅਸੀਂ ਚੱਲੇ ਆ ਤੇ ਉਸ ਤੇ ਡਿਨਰ ਕਰਾਂਗੇ, ਕਿਉਂਕਿ ਟਾਈਮ 9 ਵੱਜ ਗਿਆ ਤੇ ਉਹ ਵੇਟ ਕਰੀ ਜਾਂਦੇ ਨੇ, ਕਿਉਂਕਿ ਅੱਜ ਦਾ ਡਿਨਰ ਸਾਡਾ ਫੈਮਿਲੀ ਦਾ, ਜਿਹੜੇ ਭਾਜੀ ਆਏ ਨੇ ਉਹਨਾਂ ਦਾ ਹੈਗਾ।
ਹੂੰ।
ਤੇ ਕਾਫੀ ਟਾਈਮ ਬਾਅਦ ਆਪਾਂ ਇਕੱਠੇ ਹੋਵਾਂਗੇ, ਐਵੇਂ ਮਿਲਾਂਗੇ ਤੇ ਡਿਨਰ ਕਰਾਂਗੇ, ਹਨਾ? ਜਪਨੂਰ ਵੀ ਕਰੂਗਾ। ਬਾਏ ਬਾਏ ਕਰ ਦੋ, ਬਾਏ ਕਰ ਦੋ ਜਪਨੂਰ।
ਬਾਏ ਕਰ ਦੋ। ਬਾਏ ਕਰ ਦੋ, ਬਾਏ ਕਰ ਦੋ ਪੁੱਤ।
ਮੈਂ ਕਰ ਦੇ, ਕਰ ਦੇ।
ਆਪੇ ਕਰੂ ਆਪੇ ਹੋਵੇ।
ਬਾਏ।